ਤੈ ਕੀ ਨਾਮ ਹੋ ਤੁਹਾਡਾ ਅਰਬਾਨ ਸਿੰਘ ਗਵਰਿਹੜੀਆ ਵੇਰ ਕਾ ਬਟਾਲਾ ਰੋਡਾ ਕੀ ਗੱਲਬਾਤ ਕਿਸੇ ਤੁਹਾਡੇ ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ ਉਹਨਾਂ ਆ ਕੇ ਗਿਆ ਮੈਨੂੰ ਵਾਲੀਆਂ ਵਖਾਓ ਮੈਂ ਵਾਲੀਆਂ ਵਖਾਈਆਂ ਕਹਿੰਦੇ ਇਹ ਨਹੀਂ ਇਹ ਤੋਂ ਵਧੀਆ ਥੋੜੀਆਂ ਹੋਰ ਵਖਾਓ ਹੈਵੀ ਵਖਾਓ ਮੈਂ ਉਹਨਾਂ ਨੂੰ ਹੋਰ ਡੱਬਾ ਵਖਾਇਆ ਵਾ ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ 3 1/2 ਗ੍ਰਾਮ ਦਾ ਕਢਾ ਕੇ ਬਾਹਰ ਖਾ ਲਿਆ ਕਹਿੰਦੇ ਵੀ ਤੁਸੀਂ ਇੰਜ ਕਰੋ ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ ਥੋੜੀਆਂ ਭਾਰੀਆਂ ਵਾਲੀਆਂ ਵਖਾਓ ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਖਾਇਆ ਵਾ ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਿਆ। ਕਹਿੰਦੇ ਵੀ ਸਾਨੂੰ ਬਾਹਰ ਐਂਦੇ ਹੋਏ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ। ਇਹਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ ਤੁਸੀਂ ਇੰਝ ਕਰੋ। ਇਹਨਾਂ ਦੀ ਪਰਚੀ ਬਣਾਓ। ਸ਼ੀਸ਼ੇ ਗਾੜੀ ਚੱਲ ਗਈ ਆ ਸ਼ੀਸ਼ੇ 사ਣੀ ਕੰਨ ਚ ਪਾ ਕੇ ਵੇਖਣਦੇ ਆ ਕਹਿੰਦੀ ਠੀਕ ਆ। ਘਰ ਵਾਲਿਆਂ ਨੂੰ ਕਹਿੰਦੀ ਮੈਂ ਵੀ ਠੀਕ ਤਾਂ ਲੱਗਨਦਾ ਆ। ਇਸੇ ਇੰਨਾ ਹੀ ਕੰਮ ਹੋਇਆ ਕਿ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ। ਸਾਨੂੰ ਬਾਅਦ ਸ਼ੱਕ ਹੋਇਆ ਵੀ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ। ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ। ਮੈਨੂੰ ਕਹਿੰਦੀ ਪਰਚੀ ਬਣਾ ਡੱਬੀ ਚ ਪੈ ਕਰੋ ਤੁਸੀਂ ਮੈਂ ਡੱਬੀ ਚ ਪੈ ਕਰਨਦੇ ਆ ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ਏਟੀਐਮ ਤੋਂ ਆਏ ਆ ਤੇ 2 ਮਿੰਟ ਚ ਆਏ ਨਾ ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ ਉਹ ਆਪਣਾ ਚਲ ਗਿਆ ਚਲ ਗਈ ਆ ਤੇ ਮਗਰ ਹੀ ਉਹਦੇ ਘਰ ਵਾਲਾ ਚਲ ਗਿਆ ਕਿੰਨੇ ਵਾਰ ਸਮਾਂ ਸੀ 2 ਪੌਣੇ ਦੇ 2 ਟਾਈਮ ਦਾ ਹੈ ਪਹਿਲਾਂ ਵੀ ਕਦੇ ਇਹ ਆਏ ਨੇ ਦੁਬਾਰਾ ਪਹਿਲਾਂ ਕਦੀ ਨਹੀਂ ਆਏ ਦੱਸਿਆ ਉਸ ਨੇ ਵੀ ਅਸੀਂ ਕਿੱਥੋਂ ਆਏ ਆ ਕਿੱਥੋਂ ਨਾ ਨਾ ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਹਾਂਜੀ ਦਿੱਤੀ ਹੈ ਕਹਿੰਦੇ ਹੋ ਕਿ ਇਨਸਾਫ ਦੀ ਮੰਗ ਹੈ। ਅਸੀਂ ਇਨਸਾਫ ਦੀ ਮੰਗ ਹੈ ਕਿ ਉਹਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰ ਦੱਤਾਂ ਬੜੀਆਂ ਕੀਤੀਆਂ। ਸ਼ਹਿਰੋਂ ਵੀ ਸਾਨੂੰ ਕੋੜਵਾ ਕੇ ਐਨੇ ਭੇਜੀਆਂ ਕਿ ਸਾਡੀ ਦੁਕਾਨ ਤੇ ਵੀ ਕਰਕੇ ਗਏ। ਦੁਕਾਨ ਤੇ ਸੀਸਰੀ ਵੀ ਲੱਗੀ ਹੋਈ ਆ। ਸਾਡੇ ਲੱਗੇ ਆ। ਕੈਮਰੇ ਚ ਆਏ ਨੇ ਉਹ। ਹਾਂਜੀ ਕੈਮਰੇ ਚ ਆਏ ਆ। ਅਲਸਰੀ ਕਹਿੰਦੇ ਆਰੇ ਇਸਸਾਨ ਨੂੰ ਤੇ ਇੱਕ ਜੋੜੀ ਵੱਲੋਂ ਇਹ ਕਿ ਚੋਰੀ ਕੀਤੀਆਂ। ਇੱਕ ਲੇਡੀ ਤੇ ਇੱਕ ਜੈਂਟਸ ਆ। ਇਹਨਾਂ ਨੇ ਲਿਖਾਇਆ ਅਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆਂ ਵੀ ਇਹ ਕੌਣ ਐ ਇਹਨਾਂ ਬੜੇ ਪਤਾ ਲੱਗਾ ਵੀ ਇਹ ਹੋਰ ਵੀ ਬੇਹੋ ਜਿਹੇ ਆਵਾਦਾਂ ਕਰ ਰਹੇ ਆ ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਆਂ ਵੀ ਕੌਣ ਐ ਕਿੱਥੋਂ ਦੀ ਐ ਤੇ ਫਿਰ ਅਗਲੀ ਪੰਟੀ ਕਰਦੇ ਕਰਾਂਗੇ ਕੰਪਲੇਂਟ ਜਰਪਾਈਏ